ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ JJ Home sale Market ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਮਕਾਨ ਵਿਕਾਊ ਹੈ ਜੀ। ਮਾਲਕਾਂ ਵੱਲੋਂ ਇਹ ਮਕਾਨ ਵੇਚਿਆ ਜਾਣਾ ਜੀ ਬਹੁਤ ਹੀ ਘੱਟ ਰੇਟ ਦੇ ਉੱਪਰ, ਕਿਉਂਕਿ ਮਾਲਕਾਂ ਦੀ ਮਜਬੂਰੀ ਹੈ ਜੀ ਆਪਣੇ ਮਕਾਨ ਨੂੰ ਵੇਚਣਾ। ਸੋ ਤੁਸੀਂ ਲੋਕੇਸ਼ਨ ਦੇਖ ਰਹੇ ਹੋ ਜੀ ਵੀਡੀਓ ਦੇ ਵਿੱਚ, ਜੋ ਘਰ ਨੂੰ ਰਸਤਾ ਲੱਗਦਾ ਹੈ ਜੀ, ਤਕਰੀਬਨ 10 ਤੋਂ 15 ਫੁੱਟ ਚੌੜੇ ਰਸਤੇ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਮੇਨ ਗੇਟ ਤਕਰੀਬਨ 10 ਤੋਂ 12 ਫੁੱਟ ਚੌੜਾ ਹੈ ਜੀ। ਤੇ ਘਰ ਦੀ ਐਂਟਰੀ ਕਰਨ ਦੇ ਟਾਈਮ ਤੁਸੀਂ ਦੇਖੋ ਜੀ, ਫਰੰਟ ਦੇ ਵਿੱਚ ਹੀ ਕਿੰਨਾ ਖੁੱਲ੍ਹਾ ਵਿਹੜਾ ਹੈ ਜੀ ਘਰ ਦੇ ਅੱਗੇ। ਸੋ ਇੱਕ ਸਾਈਡ ਦੇ ਉੱਪਰ ਮਾਲਕਾਂ ਵੱਲੋਂ ਪੱਕੇ ਟਾਇਲਟ ਤੇ ਬਾਥਰੂਮ ਬਣਵਾਏ ਗਏ ਨੇ ਜੀ ਵਿਹੜੇ ਦੇ ਵਿੱਚ। ਬਾਕੀ ਟਾਇਲ ਪੱਥਰ ਦਾ ਕੰਮ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਵਿੱਚ, ਬਹੁਤ ਹੀ ਮਾਲਕਾਂ ਵੱਲੋਂ ਵਧੀਆ ਕਰਵਾਇਆ ਗਿਆ ਜੀ। ਇੱਕ ਸਾਈਡ ਤੇ ਟਾਇਲਟ ਦਿੱਤਾ ਹੋਇਆ ਜੀ, ਇੱਕ ਸਾਈਡ ਤੇ ਬਾਥਰੂਮ ਬਣਾਇਆ ਹੋਇਆ ਦੋਸਤੋ। ਸੋ ਘਰ ਦੇ ਵਿੱਚ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ, ਪਾਣੀ ਦਾ ਪ੍ਰਬੰਧ ਬਹੁਤ ਵਧੀਆ। ਕਿੰਨਾ ਖੁੱਲ੍ਹਾ ਬਾਥਰੂਮ ਹੈ ਜੀ, ਟਾਇਲ ਪੱਥਰ ਲਗਵਾ ਕੇ ਤਿਆਰ ਕੀਤਾ, ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇੱਕ ਟਾਇਲਟ ਤੇ ਬਾਥਰੂਮ ਘਰ ਦੇ ਅੰਦਰ ਅਟੈਚ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਪੂਰਾ ਬਣੇ ਰਹਿਓ ਜੀ। ਬਹੁਤ ਹੀ ਖੁੱਲ੍ਹਾ ਵਿਹੜਾ ਹੈ ਜੀ ਘਰ ਦੇ ਵਿੱਚ। ਇਹ ਲੋਕੇਸ਼ਨ ਹੈ ਜੋ ਘਰ ਬਣਿਆ ਹੋਇਆ ਜੀ, ਬੇਰ ਖੁਰਦ ਮਲੌਦ ਨੇੜੇ ਪਿੰਡ ਹੈ ਜੀ ਬੇਰ ਖੁਰਦ, ਜਿਸ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। 22 ਵਿਸਵੇ ਜਗ੍ਹਾ ਹੈ ਜੀ। ਸੋ ਮਾਲਕਾਂ ਵੱਲੋਂ ਇਹ ਘਰ ਵੇਚਿਆ ਜਾਣਾ ਜੀ ਬਹੁਤ ਘੱਟ ਰੇਟ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਕਿ ਵਿਹੜੇ ਦੇ ਵਿੱਚ ਇੱਕ ਸਾਈਡ ਦੇ ਉੱਪਰ ਜੋ ਪਸ਼ੂਆਂ ਲਈ ਮਾਲਕਾਂ ਵੱਲੋਂ ਬਰਾਂਡਾ ਬਣਵਾਇਆ ਗਿਆ ਜੀ, ਵਧੀਆ ਸ਼ੈੱਡ ਪਾਇਆ ਹੋਇਆ ਉੱਪਰ। ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਆਪਾਂ ਆਪਣੇ ਪਸ਼ੂ ਵੀ ਬਹੁਤ ਵਧੀਆ ਤਰੀਕੇ ਨਾਲ ਰੱਖ ਸਕਦੇ ਹਾਂ ਜੀ। ਸੋ 22 ਵਿਸਵੇ ਜਗ੍ਹਾ ਹੈ ਜੀ। ਜਿੰਨਾ ਵੀ ਘਰ ਦੇ ਵਿੱਚ ਬਿਜਲੀ ਦਾ ਪ੍ਰਬੰਧ ਹੈ ਜੀ ਵਧੀਆ ਹੈ, ਪਾਣੀ ਦਾ ਪ੍ਰਬੰਧ ਵੀ ਵਧੀਆ, ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ ਘਰ ਦੇ ਵਿੱਚ। ਸੋ ਇੱਕ ਸਾਈਡ ਦੇ ਉੱਪਰ ਬਹੁਤ ਵਧੀਆ ਜੋ ਸਟੋਰ ਪਾਇਆ ਹੋਇਆ ਮਾਲਕਾਂ ਵੱਲੋਂ ਜੀ, ਜਿਸ ਜਗ੍ਹਾ ਆਪਾਂ ਤੂੜੀ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਵਿੱਚ। ਸੋ ਬੇਰ ਖੁਰਦ ਮਲੌਦ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਜ਼ਿਲ੍ਹਾ ਲੁਧਿਆਣਾ ਲੱਗਦਾ ਹੈ। ਬਾਕੀ ਤੁਸੀਂ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਪੀਲੀ ਪੱਟੀ ਦੇ ਵਿੱਚ, ਕਿਸੇ ਵੀ ਭੈਣ ਭਰਾ ਨੇ ਇਹ ਘਰ ਖਰੀਦਣਾ ਜੀ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਸ ਘਰ ਦੀ ਪੂਰੀ ਜਾਣਕਾਰੀ ਲੈ ਕੇ ਘਰ ਨੂੰ ਖਰੀਦ ਸਕਦੇ ਹੋ ਜੀ। ਸੋ ਫਰੰਟ ਦੇ ਵਿੱਚ ਦੇਖੋ ਜੀ, ਘਰ ਕੁਝ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਜੀ। ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਦੋਸਤੋ ਇਹ ਖੇਤਾਂ ਦੇ ਵਿੱਚ ਘਰ ਬਣਿਆ ਹੋਇਆ ਜੀ। ਸੋ ਘਰ ਦੇ ਵਿੱਚ ਦੋਸਤੋ ਤਿੰਨ ਬੈੱਡਰੂਮ ਨੇ ਜੀ, ਵਧੀਆ ਸਟੋਰ ਰੂਮ ਬਣਿਆ ਹੋਇਆ, ਅੰਦਰ ਅਟੈਚ ਬਾਥਰੂਮ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੱਲ ਕੇ ਦੇਖਿਓ। ਸੋ ਬਹੁਤ ਵਧੀਆ ਜਗ੍ਹਾ ਦੇ ਉੱਪਰ ਇਹ ਘਰ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ, 22 ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ, ਕਿਉਂਕਿ ਘਰ ਦੇ ਫਰੰਟ ਸਾਈਡ ਦੇ ਵਿੱਚ ਬਹੁਤ ਹੀ ਜ਼ਿਆਦਾ ਖੁੱਲ੍ਹਾ ਵਿਹੜਾ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਸਾਈਡ ਦੇ ਉੱਪਰ ਤੁਸੀਂ ਦੇਖੋ ਜੀ, ਬਾਹਰ ਵਿਹੜੇ ਦੇ ਵਿੱਚ ਜੋ ਰਸੋਈ ਘਰ ਬਣਿਆ ਹੋਇਆ ਦੋਸਤੋ।
ਜਿੰਨਾ ਵੀ ਘਰ ਦੇ ਵਿੱਚ ਰੰਗ ਰੋਗਣ ਦਾ ਕੰਮ ਹੈ ਜੀ, ਰੰਗ ਰੋਗਣ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਹੋਇਆ ਜੀ। ਸੋ ਇਸ ਘਰ ਦਾ ਜੋ ਰਸੋਈ ਹੈ ਜੀ ਬਾਹਰ ਦੀ ਸਾਈਡ, ਉਹ ਇੱਟ ਬਾਲੇ ਦੇ ਉੱਪਰ ਕੀਤਾ ਹੋਇਆ ਤੇ ਬਾਕੀ ਜਿੰਨਾ ਵੀ ਘਰ ਹੈ ਜੀ, ਉਹਦੇ ਵਿੱਚ ਪੱਕਾ ਲੈਂਟਰ ਬਣਿਆ ਹੋਇਆ ਜੀ। ਸੋ ਘਰ ਦੀ ਪੱਕੀ ਛੱਤ ਹੈ ਜੀ, ਲੈਂਟਰ ਪਿਆ ਹੋਇਆ ਵਧੀਆ, ਜੰਗਲੇ ਤੇ ਜੰਗਲੇ ਲਗਵਾ ਕੇ ਇਹ ਘਰ ਨੂੰ ਤਿਆਰ ਕੀਤਾ ਹੋਇਆ ਮਾਲਕਾਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਜਿੰਨਾ ਜੋ ਰਸੋਈ ਦਾ ਕਮਰਾ ਹੈ ਜੀ, ਰਸੋਈ ਦੇ ਕਮਰੇ ਉੱਪਰ ਇੱਟ ਬਾਲੇ ਦੀ ਛੱਤ ਪਾਈ ਹੋਈ ਹੈ ਜੀ। ਸੋ ਦੋਸਤੋ, 22 ਵਿਸਵੇ ਜਗ੍ਹਾ ਹੈ ਜੀ। ਰੇਟ ਜੋ ਮਾਲਕਾਂ ਵੱਲੋਂ ਰੱਖਿਆ ਗਿਆ ਜੀ ਘਰ ਦਾ 40 ਲੱਖ ਰੁਪਈਆ। ਬਾਕੀ ਰੇਟ ਦੇ ਵਿੱਚ ਮਾਲਕਾਂ ਦਾ ਕਹਿਣਾ ਕਿ ਮੌਕੇ ਦਾ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਲੌਬੀ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨਾ ਖੁੱਲ੍ਹਾ ਡੁੱਲ੍ਹਾ ਲੌਬੀ ਏਰੀਆ ਜੀ। ਜੋ ਲੌਬੀ ਏਰੀਆ ਦੀ ਫਰੰਟ ਸਾਈਡ ਦੇ ਉੱਪਰ ਜੋ ਮਾਲਕਾਂ ਵੱਲੋਂ ਗੇਟ ਗਰਿੱਲਾਂ ਬਣਵਾਈਆਂ ਗਈਆਂ ਨੇ ਜੀ, ਲੋਹੇ ਦੀਆਂ ਤਿਆਰ ਕਰਵਾਈਆਂ ਗਈਆਂ ਨੇ ਤੇ ਘਰ ਦੇ ਵਿਹੜੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ ਜੀ। ਸੋ ਘਰ ਦੇ ਅੰਦਰ ਗੱਲ ਕਰੀਏ ਜੀ ਫਰਸ਼ ਦੀ, ਤਾਂ ਅੰਦਰ ਟਾਇਲ ਦਾ ਫਰਸ਼ ਲੱਗਿਆ ਹੋਇਆ, ਗ੍ਰੇਨਾਈਟ ਦਾ ਤੁਸੀਂ ਚੈੱਕ ਕਰ ਸਕਦੇ ਹੋ ਜੀ ਵੀਡੀਓ ਦੇ ਵਿੱਚ। ਸੋ ਬਹੁਤ ਵਧੀਆ ਘਰ ਹੈ ਜੀ। 40 ਲੱਖ ਰੁਪਈਆ ਮਾਲਕਾਂ ਵੱਲੋਂ ਡਿਮਾਂਡ ਹੈ ਜੀ ਘਰ ਦੀ, ਬਾਕੀ ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਮਾਲਕਾਂ ਦਾ ਮੋਬਾਈਲ ਨੰਬਰ ਪੀਲੀ ਪੱਟੀ ਵਿੱਚ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ। ਘਰ ਦਾ ਸਟੋਰ ਰੂਮ ਚੈੱਕ ਕਰੋ ਜੀ, ਕਿੰਨਾ ਖੁੱਲ੍ਹਾ ਡੁੱਲ੍ਹਾ ਸਟੋਰ ਰੂਮ ਹੈ। ਸੋ ਦੋਸਤੋ, ਘਰ ਦੇ ਵਿੱਚ ਤਿੰਨ ਬੈੱਡਰੂਮ ਨੇ ਜੀ, ਇੱਕ ਨਾਲ ਅਟੈਚ ਬਾਥਰੂਮ ਹੈ ਤੇ ਇੱਕ ਟਾਇਲਟ ਤੇ ਬਾਥਰੂਮ ਘਰ ਦੇ ਵਿਹੜੇ ਵਿੱਚ ਬਣਿਆ ਹੋਇਆ ਜੀ। ਸੋ ਦੋਸਤੋ, ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਨੂੰ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਦੇ ਵਿੱਚ ਐਡ ਦਾ ਕੰਮ ਕਰਿਆ ਜਾਂਦਾ ਹੈ ਜੀ। ਤੁਸੀਂ ਸਾਨੂੰ ਟੇਢੇ ਫੋਨ ਨਾਲ ਆਪਣੇ ਘਰ ਦੀ ਵੀਡੀਓ ਬਣਾ ਕੇ ਭੇਜੋ ਤੇ ਨਾਲ ਆਪਣੇ ਘਰ ਦੀ ਪੂਰੀ ਡਿਟੇਲ ਲਿਖ ਕੇ ਭੇਜੋ, ਅਸੀਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਆਪਣਾ ਜੋ ਚੈਨਲ ਦਾ WhatsApp number ਹੈ ਜੀ, ਸਕਰੀਨ ਦੇ ਉੱਪਰ ਫਰੰਟ ਸਾਈਡ ਤੇ ਚੱਲ ਰਿਹਾ, ਤੁਸੀਂ WhatsApp ਰਾਹੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਤੇ ਅੱਜ ਦਾ ਘਰ ਵਧੀਆ ਲੱਗਿਆ ਹੋਵੇਗਾ। ਸੋ ਮਾਲਕਾਂ ਨਾਲ ਤੁਸੀਂ ਘਰ ਖਰੀਦਣ ਦੇ ਲਈ ਜਰੂਰ ਸੰਪਰਕ ਕਰੋ ਜੀ, ਘਰ ਦੀ ਪ੍ਰੋਪਰ ਜਾਣਕਾਰੀ ਲੈ ਕੇ ਘਰ ਨੂੰ ਖਰੀਦੋ। ਤਾਂ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।